ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਜੀ। ਤੇ ਅੱਜ ਆਪਾਂ ਨਾ ਜੀ ਬਹੁਤ ਸੋਹਣੇ ਤੇ ਬਹੁਤ ਹੀ ਸਸਤੇ ਸੂਟ ਲੈ ਕੇ ਆਏ ਹਾਂ ਜੀ। ਕੁਆਲਿਟੀ ਦਾ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ, ਬ੍ਰਾਂਡਡ ਸੂਟ ਹੈ ਜੀ ਸਾਰੇ AK Tex ਦੇ। ਤੁਸੀਂ ਦੇਖ ਸਕਦੇ ਹੋ ਜੀ, ਪਿਓਰ ਕੈਮਰਿਕ ਦੇ ਸੂਟ ਹੈ ਜੀ, AK Tex ਦੀ ਸੋਫੀਆ ਹੈ ਜੀ। ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ। ਪਹਿਲਾ ਡਿਜੀਟਲ ਪ੍ਰਿੰਟਿੰਗ ਹੈ ਜੀ, ਬਹੁਤ ਸੋਹਣੇ ਫਲਾਵਰ ਹੈ ਜੀ, ਬਹੁਤ ਸੋਹਣੀ ਇਹਨਾਂ ਦੀ ਲੈਂਥ ਹੈ, ਜਿੰਨੀ ਮਰਜ਼ੀ ਤੁਸੀਂ ਇਹਨਾਂ ਦੀ ਲੈਂਥ ਰੱਖੋ ਜੀ। ਇਹ ਦੇਖੋ ਜੀ, ਇਹ ਘੇਰੇ ਤੇ ਆਊਗਾ ਜੀ ਤੇ ਬਾਹਾਂ ਤੇ ਆ ਜਾਣਗੇ ਜੀ ਫੁੱਲ। ਤੇ ਇਸੇ ਤਰ੍ਹਾਂ ਹੀ ਇਹਦੀ ਬੈਕ ਬਣੀ ਹੋਈ ਹੈ ਜੀ। ਦੇਖੋ ਜੀ, ਇਹ ਬੈਕ ਤੇ ਆ ਜਾਊਗਾ ਜੀ। ਭਾਵੇਂ ਤੁਸੀਂ ਇਹ ਫਰੰਟ ਤੇ ਲਿਆਓ ਜੀ, ਭਾਵੇਂ ਉਹ ਫਰੰਟ ਤੇ ਲਿਆਓ, ਇੱਕੋ ਜਿਹੇ ਫੁੱਲ ਬਣੇ ਹੋਏ। ਇਹਦੇ ਨਾਲ 3 ਮੀਟਰ ਦੀ ਬਾਟਮ ਆਊਗੀ ਜੀ, ਪਿਓਰ ਕੈਮਰਿਕ ਕਾਟਨ ਦੀ ਜੀ। ਕੱਪੜੇ ਦੀ ਕੁਆਲਿਟੀ 'ਚ ਕੋਈ ਵੀ ਫਰਕ ਨਹੀਂ ਹੈਗਾ ਜੀ। ਜਿਹੜਾ ਚੀਜ਼ ਆਪਾਂ ਕਵਾਂਗੇ ਜੀ, ਉਹੀ ਚੀਜ਼ ਤੁਹਾਡੇ ਕੋਲੇ ਪਹੁੰਚੂਗੀ ਜੀ। ਤੁਸੀਂ ਬੇਫਿਕਰ ਹੋ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਕੋਈ ਇਹਦੇ 'ਚ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ ਤੁਹਾਨੂੰ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈ ਜੀ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਦੇਖੋ, ਤੇ ਬਹੁਤ ਪਿਆਰੇ ਕਲਰ ਹੈ ਜੀ ਇਹਦੇ। ਤੁਸੀਂ ਦੇਖੋ ਜੀ, ਇਹ 'ਚ ਕੋਈ ਵੀ ਤੁਹਾਨੂੰ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਪਊਗੀ ਜਾਂ ਅੰਡਰ ਸ਼ਰਟ ਦੀ ਜ਼ਰੂਰਤ ਪਊਗੀ। ਤੇ ਬਹੁਤ ਹੀ ਪਿਆਰਾ ਇਹਦੇ ਨਾਲ ਦੁਪੱਟਾ ਹੈ ਜੀ। ਇਹ ਦੇਖੋ ਜੀ, ਦੁਪੱਟੇ ਦਾ ਬਾਰਡਰ ਬਨਾਰਸੀ ਲੁੱਕ ਦਾ ਬਾਰਡਰ ਬਣਿਆ ਹੋਇਆ ਜੀ। ਬਨਾਰਸੀ ਦੁਪੱਟੇ ਦੇ ਚਾਰ ਚੁਫੇਰੇ ਬਨਾਰਸੀ ਦਾ ਬਾਰਡਰ ਬਣਿਆ ਹੋਇਆ ਜੀ। ਤੇ ਦੇਖੋ ਜੀ, ਇੱਕ ਸਾਈਡ ਡਿਜੀਟਲ ਪ੍ਰਿੰਟਿੰਗ ਹੈ ਜੀ, ਇੱਕ ਸਾਈਡ ਤੋਂ ਪਲੇਨ ਹੈ ਜੀ ਦੁਪੱਟਾ। ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ। ਆਪਾਂ ਤੁਹਾਨੂੰ ਦੋ ਤਿੰਨ ਕਲਰ ਖੋਲ੍ਹ ਕੇ ਦਿਖਾ ਦਿੰਦੇ ਹਾਂ ਜੀ, ਬਾਕੀ ਤੁਸੀਂ ਜਿਵੇਂ ਕਹੋਗੇ ਆਪਾਂ ਤੁਹਾਨੂੰ ਫੋਟੋ ਭੇਜ ਦਾਂਗੇ ਜੀ ਇਹਦੀਆਂ। ਇਹ ਇਹਦਾ ਅਗਲਾ ਕਲਰ ਹੈ ਜੀ, ਦੇਖੋ ਕਿੰਨਾ ਸੋਹਣਾ ਹੈ ਜੀ। ਇਹ ਕੋਈ ਵੀ ਡੁਪਲੀਕੇਟ ਕੱਪੜਾ ਨਹੀਂ ਹੈ ਜੀ, AK Tex ਦਾ ਕੱਪੜਾ ਹੈ ਜੀ। ਤੁਸੀਂ ਮੋਹਰ ਦੇਖ ਸਕਦੇ ਹੋ ਜੀ, ਲੱਗੀ ਹੋਈ ਹੈ ਜੀ। ਤੇ ਪਿਓਰ ਕੈਮਰਿਕ ਦਾ ਸੂਟ ਹੈ ਜੀ ਤੇ ਡਿਜੀਟਲ ਪ੍ਰਿੰਟਿੰਗ ਹੈ, ਐਵੇਂ ਲੱਗਦਾ ਜੀ ਜਿਵੇਂ ਵਰਕ ਹੋਇਆ ਹੁੰਦਾ। ਤੇ ਬਹੁਤ ਸੋਹਣੇ ਸੂਟ ਹੈ ਜੀ। ਤੇ ਇਹਦਾ ਨੈਕਸਟ ਕਲਰ ਹੈ ਜੀ, ਇਹ ਨਾ ਸੁੱਕੀ ਮਹਿੰਦੀ ਵਰਗਾ ਕਲਰ ਹੈ ਜੀ। ਤੇ ਨਾਲ ਇਹਦੇ ਬਾਟਮ ਆਊਗੀ ਜੀ 3 ਮੀਟਰ ਦੀ ਪਿਓਰ ਕੈਮਰਿਕ ਦੀ। ਤੇ ਦੁਪੱਟਾ ਦੇਖੋ ਜੀ, ਦੁਪੱਟਾ ਇੱਕਦਮ ਵਾਓ ਹੈ ਜੀ, ਵਾਓ ਵਾਲੀ ਫੀਲਿੰਗ ਹੈ ਜੀ। ਜਿੱਦਾਂ ਮਰਜ਼ੀ ਤੁਸੀਂ ਖੁੱਲ੍ਹਾ ਡੁੱਲਾ ਦੁਪੱਟਾ ਲੈ ਸਕਦੇ ਹੋ ਜੀ। ਇਹ ਨਹੀਂ ਹੈਗਾ ਵੀ ਛੋਟੇ ਛੋਟੇ ਦੁਪੱਟੇ ਹੋਣ ਜੀ, ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਹੈ ਜੀ। ਦੇਖੋ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਤੇ ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ, ਇਹ ਕੋਈ ਖਰਾਬ ਨਹੀਂ ਹੁੰਦਾ। ਐਵੇਂ ਨਹੀਂ ਹੈਗਾ ਜੀ ਵੀ ਤੁਸੀਂ ਪਾ ਲਿਆ ਤੇ ਧੋ ਲਿਆ ਤੇ ਖਰਾਬ ਹੋ ਗਿਆ ਜੀ, ਬਿਲਕੁਲ ਵੀ ਨਹੀਂ ਜੀ। ਦੇਖੋ ਜੀ, ਪੂਰੀ ਲੁੱਕ ਇਹਦੀ ਐਵੇਂ ਆਊਗੀ ਜੀ। ਉੱਪਰ ਸਾਡਾ WhatsApp number ਚੱਲ ਰਿਹਾ ਜੀ, ਤੁਸੀਂ ਉਹਦੇ ਤੇ ਸਾਡੇ ਤੋਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਸੂਟਾਂ ਬਾਰੇ ਤਾਂ ਤੁਸੀਂ ਉਹ ਸਾਡੇ ਤੋਂ ਲੈ ਸਕਦੇ ਹੋ ਜੀ। ਇਹ ਇਹਦਾ ਤੀਜਾ ਕਲਰ ਹੈ ਜੀ।
ਇਹ ਡਾਰਕ ਗ੍ਰੇ ਕਲਰ ਹੈ ਜੀ, ਲਾਈਟ ਗ੍ਰੇ ਨਹੀਂ ਹੈਗਾ ਜੀ, ਇਹ ਥੋੜਾ ਜਿਹਾ ਡਾਰਕ ਗ੍ਰੇ ਜਿਹਾ ਟੋਨ ਹੈ ਤੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹ ਵੀ। ਦੇਖੋ ਤੁਸੀਂ ਕਿੰਨਾ ਪਿਆਰਾ ਸੂਟ ਹੈ ਜੀ। ਤੇ ਉਵੇਂ ਸੇਮ ਇਹਦੀ ਵੀ ਬਾਟਮ ਹੈ ਜੀ 3 ਮੀਟਰ ਦੀ। ਇਹਦੇ ਵੀ ਬਾਹਾਂ ਤੇ ਉਵੇਂ ਫੁੱਲ ਆਉਣਗੇ ਜੀ, ਦੇਖੋ ਜੀ। ਤੇ ਬ੍ਰਾਂਡਡ ਸੂਟ ਹੈ ਜੀ AK Tex ਦੇ। ਤੇ ਅਸੀਂ ਤੁਹਾਨੂੰ ਕਹਿਣੇ ਆ ਜੀ, ਰੈਕਮੈਂਡ ਕਰਦੇ ਆ ਜੀ, ਜ਼ਰੂਰ ਤੁਸੀਂ ਇਹਨਾਂ ਨੂੰ ਆਰਡਰ ਕਰੋ ਜੀ। ਸੂਟ ਬਹੁਤ ਸੋਹਣੇ ਆ ਜੀ, ਕੋਈ ਇਹਨਾਂ 'ਚ ਲਾਂਭੇ ਵਾਲੀ ਗੱਲ ਨਹੀਂ ਜੀ, ਕੋਈ ਇਹਨਾਂ ਦਾ ਰੰਗ ਰੰਗ ਨਹੀਂ ਖਰਾਬ ਹੁੰਦਾ, ਕੋਈ ਕੱਪੜਾ ਨਹੀਂ ਖਰਾਬ ਹੁੰਦਾ ਜੀ। ਆਪਣੀ ਕੱਪੜੇ ਦੀ ਫੁੱਲ ਗਾਰੰਟੀ ਹੈ ਜੀ। ਇਹ ਆਪਣੇ ਕੋਲੇ ਸ਼ਾਪ ਤੇ ਅਵੇਲੇਬਲ ਹੈ ਜੀ। ਸਾਡੀ ਸ਼ਾਪ ਭਾਗੂ ਰੋਡ 22 ਨੰਬਰ ਗਲੀ ਬਠਿੰਡਾ ਵਿਖੇ ਹੈ ਜੀ। ਤੁਸੀਂ ਜਦੋਂ ਵੀ ਆ ਕੇ ਆਪਦਾ ਇਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ ਜੀ। ਇਹ ਇਹਦਾ ਚੌਥਾ ਕਲਰ ਹੈ ਜੀ, ਦੇਖੋ ਜੀ। ਇਹ ਨਾ ਤਾਂ ਮਹਿਰੂਨ ਹੈ ਨਾ ਰੈੱਡ ਹੈ ਜੀ, ਵਾਈਨ ਜਿਹਾ ਸ਼ੇਡ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ ਤੇ ਇੱਕਦਮ ਵਾਓ ਵਾਲਾ ਕਲਰ ਹੈ ਜੀ। ਤੇ ਕੋਈ ਇਹ 'ਚ ਲਾਈਨਿੰਗ ਦੀ ਲੋੜ ਨਹੀਂ ਜੀ। ਤੇ ਪ੍ਰਾਈਸ ਇਹਨਾਂ ਸਾਰੇ ਸੂਟਾਂ ਦਾ 850 ਹੈ ਜੀ। ਪਹਿਲਾਂ ਆਪਣੇ ਕੋਲੇ 1000 ਦੀ ਰੇਂਜ 'ਚ ਆਈ ਸੀ ਜੀ, ਹੁਣ ਇਹ ਆਪਣੇ ਕੋਲ 850 ਦੀ ਰੇਂਜ 'ਚ ਆਏ ਆ ਜੀ। ਤੇ ਹੁਣ ਥੋੜਾ ਘੱਟ ਕੇ ਆ ਗਏ ਜੀ। ਤੇ ਤੁਸੀਂ ਆਪਦਾ ਜਿਹਨੇ ਵੀ ਆਪਦਾ ਆਰਡਰ ਬੁੱਕ ਕਰਵਾਉਣਾ ਹੋਵੇ, ਜਲਦੀ ਜਲਦੀ ਕਰਵਾ ਸਕਦੇ ਹੋ ਜੀ। ਆਪਣੇ ਕੋਲ ਇਹ 'ਚ ਪੰਜ ਕਲਰ ਹੈ ਜੀ ਤੇ ਬਹੁਤ ਸੋਹਣਾ ਕੱਪੜਾ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਤੁਸੀਂ ਜਿਹੜਾ ਵੀ ਆਰਡਰ ਕਰਨਾ ਆਪਦਾ ਕਰ ਸਕਦੇ ਹੋ ਜੀ। ਲਾਸਟ ਕਲਰ ਇਹਦਾ ਇਹ ਹੈ ਜੀ, ਨੇਵੀ ਬਲੂ ਕਲਰ ਹੈ ਜੀ। ਇਹ ਵੀ ਕੋਈ ਨੇਵੀ ਬਲੂ ਐ ਨਹੀਂ ਹੈਗਾ ਜੀ ਵੀ ਡਾਰਕ ਜਿਹਾ ਹੋਵੇ ਤੇ ਬਲੈਕ 'ਚ ਜਾ ਹੋਵੇ। ਬਹੁਤ ਸੋਹਣਾ ਕਲਰ ਹੈ ਜੀ, ਖਿੜਵੇਂ ਖਿੜਵੇਂ ਕਲਰ ਹੈ ਜੀ। ਬਾਹਰ ਅੰਦਰ ਪਾਏ ਵੀ ਬਹੁਤ ਸੋਹਣੇ ਲੱਗਦੇ ਆ ਜੀ ਇਹ ਜਿਹੇ ਸੂਟ ਗਰਮੀ 'ਚ ਨਾਲ ਦੁਪੱਟਿਆਂ ਵਾਲੇ, ਤੇ ਘਰੇ ਵੀ ਪਾਏ ਜਾਂਦੇ ਆ। ਇਹਦਾ ਲਾਸਟ ਕਲਰ ਹੈ ਜੀ ਨੇਵੀ ਬਲੂ। ਬਹੁਤ ਹੀ ਜ਼ਿਆਦਾ ਖਿੜਵੇਂ ਕਲਰ ਹੈ ਜੀ, ਬਹੁਤ ਸੋਹਣੇ ਕਲਰ ਹੈ ਜੀ। ਤੁਸੀਂ ਆਪਣੇ ਜਲਦੀ ਜਲਦੀ ਆਰਡਰ ਬੁੱਕ ਕਰਵਾਓ ਜੀ। ਕੋਈ ਇਹਨਾਂ 'ਚ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ। ਕੱਪੜੇ 'ਚ ਕੋਈ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਵੀ ਇਹਨਾਂ ਦਾ ਕੋਈ ਰੰਗ ਖਰਾਬ। ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਸਟਿਚਿੰਗ ਸੰਬੰਧੀ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੂਟਾਂ ਵਾਸਤੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਲੈ ਸਕਦੇ ਹੋ ਜੀ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.